ਫੀਲ ਤਾਂ ਹੁੰਦਾ ਇੱਕ ਵਾਰ ਕਿ ਏਦਾਂ ਕਿਉਂ ਕਰਦੇ ਆ, ਵੀ ਹੈ ਤਾਂ ਅਸੀਂ ਵੀ ਇਨਸਾਨ ਹੀ ਆ। ਚਲੋ ਆਹ ਹੈਗਾ ਕਿ ਥੋੜਾ ਡਿਫਰੈਂਟ ਆ, ਬਟ ਏਦਾਂ ਤਾਂ ਕੁਛ ਨਹੀਂ ਹੈਗਾ ਵੀ ਕੋਈ ਦੇਖਣ ਲਾਇਕ ਚੀਜ਼ ਆ, ਹਨਾ। ਬਟ ਫਿਰ ਵੀ ਦਿਲ ਨੂੰ ਹੁੰਦਾ ਕਿ ਇਹਦੇ ਨਾਲੋਂ ਤੇ ਰੱਬਾ ਤੂੰ ਸਾਨੂੰ ਵੀ ਚੰਗੇ ਹੀ ਬਣਾ ਦਿੰਦਾ, ਤਾਂ ਕਿ ਹਰ ਕੋਈ ਸਾਨੂੰ ਦੇਖ ਕੇ ਵੀ ਐਂ ਨਿਕਲ। ਸਾਈਕਲ ਤੇ ਹੀ ਆਉਂਦੇ ਆ, ਟਰਾਈਸਾਈਕਲ ਮਿਲੇ ਹੋਏ ਸਾਨੂੰ, ਜਿੱਦਾਂ ਬੈਟਰੀ ਤੇ ਹੈਗੇ ਆ, ਉਹਦੇ ਤੇ ਹੀ ਅਸੀਂ ਆਉਂਦੇ ਆ।
ਅੱਛਾ ਅੱਛਾ। ਹਾਂਜੀ ਹਾਂਜੀ।
ਤੇ ਜਾਂ ਮੰਮੀ ਜਿੱਦਾਂ ਐਕਟਿਵਾ ਤੇ ਛੱਡ ਜਾਂਦੇ ਆ, ਜੇ ਥੋੜਾ ਬਹੁਤਾ ਸਮਾਨ ਰਹਿ ਜਾਵੇ ਫਿਰ ਉਹ ਮੰਮੀ ਛੱਡ ਜਾਂਦੇ ਆ।
ਅੱਛਾ।
ਸਮਾਨ ਦੇਖਣ ਦੇ ਬਹਾਨੇ ਦੇਖਦੇ ਸਾਨੂੰ ਰਹਿੰਦੇ ਸੀ, ਲੈਂਦੇ ਵੀ ਕੁਛ ਨਹੀਂ ਸੀ ਸਮਾਨ। ਤੇ ਜਦੋਂ ਕਾਫੀ ਦੇਰ ਦੇਖਣ ਤੋਂ ਬਾਅਦ ਅਸੀਂ ਪੁੱਛਣਾ, ਆਂਟੀ ਹਾਂਜੀ, ਕੁਛ ਨਹੀਂ ਕੁਛ ਨਹੀਂ, ਵੈਸੇ ਹੀ ਦੇਖ ਰਹੇ ਸੀ।
ਅੱਛਾ ਅੱਛਾ। ਹਾਂਜੀ ਹਾਂਜੀ।
ਕਹੀਦਾ ਹੀ ਆ ਵੀ ਰੱਬਾ ਤੂੰ ਸਾਨੂੰ ਏਦਾਂ ਦੇ ਕਾਹਤੋਂ ਬਣਾਇਆ, ਵੀ ਹਰ ਕੋਈ ਆਪਣੀ ਲਾਈਫ ਨੂੰ ਇੰਜੋਏ ਕਰਦਾ ਪਿਆ ਹਨਾ, ਤੇ ਸਾਨੂੰ ਦੇਖ ਕੇ ਏਦਾਂ ਕਰਦੇ ਆ ਵੀ ਪਤਾ ਨਹੀਂ ਅਸੀਂ ਕੀ ਹੈਗੇ ਆ।
ਅੱਛਾ।
ਘਰੇ ਬੈਠਿਆਂ ਨੂੰ ਤਾਂ ਕੋਈ ਵੀ ਨਹੀਂ ਦਿੰਦਾ ਹਨਾ, ਚਾਹੇ ਕੋਈ ਵੀ ਆ।
ਹਾਂਜੀ ਹਾਂਜੀ।
ਤੇ ਜੇ ਅਸੀਂ ਆਪ ਮਿਹਨਤ ਕਰਾਂਗੇ ਤਾਂ ਰੋਟੀ ਖਾਵਾਂਗੇ, ਨਹੀਂ ਤਾਂ ਏਦਾਂ ਹੀ ਭੁੱਖੇ ਹੀ ਮਰ ਜਾਂਗੇ, ਕਿਹਨੇ ਪੁੱਛਣਾ ਆ।
ਤੇ ਮਹੱਲੇ।
ਅਸੀਂ ਅੱਜ ਜੋ ਵੀ ਹਾਂ ਆਪਣੀ ਮੰਮੀ ਦੇ ਕਰਕੇ ਅੱਜ ਇੱਥੇ ਤੱਕ ਪਹੁੰਚੇ ਹਾਂ। ਅਗਰ ਉਹ ਨਾ ਹੁੰਦੇ ਫਿਰ ਸ਼ਾਇਦ ਅਸੀਂ ਅੱਜ ਤੱਕ ਇੱਥੇ ਨਾ ਪਹੁੰਚਦੇ। ਇਹ ਸਾਡਾ YouTube channel ਆ ਬੁਲੰਦ ਹੌਸਲੇ, ਉਹਨੂੰ ਸਬ ਉਹਨੂੰ ਫੁੱਲ ਸਪੋਰਟ ਕਰੋ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਬਸ ਅਸੀਂ ਇਹ ਤਾਂ ਕਹਿੰਦੇ ਸਾਡਾ ਚੈਨਲ ਫਟਾਫਟ ਮੋਨੋਟਾਈਜ਼ ਹੋ ਜਾਵੇ।
ਖੁਸ਼ੀ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਵੀ ਟੀਟੂ ਰਾਵਤ। ਅੱਜ ਤੁਹਾਨੂੰ ਇਹੋ ਜਿਹੇ ਸ਼ਖਸ ਨਾਲ ਮਿਲਾਉਂਦੇ ਹਾਂ ਜਿਹੜੀਆਂ ਕਿ ਦੋ ਤਿੰਨ ਭੈਣੀਆਂ ਨੇ। ਉਹਨਾਂ ਦੇ ਵਿੱਚ ਇੱਕ ਠੀਕ ਨੇ ਤੇ ਦੋ ਅਪਾਹਿਜ ਨੇ, ਤੇ ਸੜਕ ਦੇ ਕਿਨਾਰੇ ਉਹ ਕ- ਇੱਕ ਠੇਲਾ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਜੀਵਨ ਦੇ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ ਜੀ।
ਕੀ ਨਾਮ ਹੈ ਮੈਡਮ ਆਪਣਾ?
ਬੀਨਾ।
ਤੇ ਮੈਡਮ, ਤੁਹਾਡੀ ਦੋ ਸਗੇ ਭੈਣਾਂ?
ਹਾਂਜੀ।
ਕੀ ਕੀ ਨਾਮ ਇਹਨਾਂ ਦਾ?
ਇਹਨਾਂ ਦਾ ਸੁਨੀਤਾ, ਇਹਨਾਂ ਦਾ ਰਣਜੀਤ ਕੌਰ।
ਅੱਛਾ। ਮੈਡਮ, ਘਰ ਦੇ ਵਿੱਚ ਕੌਣ ਕੌਣ ਨੇ?
ਅਸੀਂ ਇਹ ਦੋ ਸਿਸਟਰ ਆ ਔਰ ਮੇਰੀ ਮੰਮੀ ਆ ਔਰ ਮੇਰੇ ਹਸਬੈਂਡ ਤੇ ਮੇਰੀ ਮਦਰ ਇਨ ਲੋ, ਮੇਰਾ ਬੇਟਾ।
ਅੱਛਾ ਜੀ। ਤੇ ਮੈਡਮ, ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਘਰ ਦਾ ਗੁਜ਼ਾਰਾ ਮੇਰੇ ਹਸਬੈਂਡ ਵੀ ਕੰਮ ਕਰਦੇ ਆ ਔਰ ਥੋੜਾ ਬਹੁਤਾ ਮੰਮੀ ਬੁਟੀਕ 'ਚ ਕਰਦੇ ਤੇ ਅਸੀਂ।
ਅੱਛਾ ਅੱਛਾ। ਤੇ ਇਹਦੇ ਵਿੱਚ ਮੈਡਮ ਹੋ ਜਾਂਦਾ ਗੁਜ਼ਾਰਾ?
ਹਾਲੇ ਤਾਂ ਥੋੜੇ ਦਿਨ ਹੀ ਹੋਏ ਸਟਾਰਟ ਕੀਤਾ, ਬਟ ਇਹ ਠੀਕ ਹੈ, ਕਸਟਮਰ ਤੇ ਆ ਹੀ ਜਾਂਦੇ ਆ।
ਤੇ ਇਸ ਤੋਂ ਪਹਿਲੇ ਕੀ ਕਰਦੇ ਸੀ?
ਇਸ ਤੋਂ ਪਹਿਲਾਂ ਤਾਂ ਮੈਂ ਕੁਛ ਨਹੀਂ, ਇਹੀ ਪਹਿਲਾਂ ਪਿਛਲੇ ਸਾਲ ਵੀ ਸਟਾਰਟ ਕੀਤਾ ਸੀਗਾ।
ਅੱਛਾ ਅੱਛਾ ਅੱਛਾ।
ਹਾਂਜੀ, ਇਹ ਵਧੀਆ ਚੱਲਦਾ ਸੀਗਾ, ਫਿਰ ਅਸੀਂ ਸ਼ੋਪ ਦੇਖੀ ਸੀਗੀ, ਸ਼ੋਪ ਤੇ ਰੱਖਿਆ ਸੀ ਸਮਾਨ।
ਅੱਛਾ।
ਫਿਰ ਸਾਡਾ ਦੋ ਕੁ ਮਹੀਨੇ ਤੱਕ ਐਕਸੀਡੈਂਟ ਹੋ ਗਿਆ ਸੀਗਾ, ਫਿਰ ਸਾਨੂੰ ਬੰਦ ਕਰਨਾ ਪਿਆ ਕਿਉਂਕਿ ਸੱਟਾਂ ਬਹੁਤ ਜ਼ਿਆਦਾ ਲੱਗ ਗਈਆਂ ਸੀਗੀਆਂ ਮੇਰੇ ਔਰ ਮੰਮੀ ਦੇ ਵੀ। ਫਿਰ ਅਸੀਂ
ਤੇ ਮੈਡਮ, ਜਿੱਦਾਂ ਇਹ ਸ਼ੁਰੂ ਤੋਂ ਹੀ ਇੱਦਾਂ ਸੀ ਕਿ ਹੁਣ ਹੋਏ ਆ?
ਨਹੀਂ, ਇਹ ਸ਼ੁਰੂ ਤੋਂ ਹੀ ਆ।
ਤੇ ਤੁਸੀਂ ਵੀ ਇੱਦਾਂ ਸੀ ਪਹਿਲੇ ਕਿ?
ਹਾਂਜੀ, ਮੈਂ ਵੀ ਇਹਨਾਂ ਵਾਂਗੂ ਹੀ ਸੀ, ਬਿਲਕੁਲ ਏਦਾਂ ਹੀ ਸੀਗੀ, ਮਤਲਬ ਮੈਂ ਤੁਰ ਨਹੀਂ ਸਕਦੀ ਸੀ, ਇੱਦਾਂ ਬੈਠ ਕੇ ਹੀ ਗੋਡਿਆਂ ਨਾਲ ਤੁਰਦੀ ਸੀਗੀ।
ਅੱਛਾ ਅੱਛਾ ਅੱਛਾ।
ਫਿਰ ਮੇਰੇ ਆਪਰੇਟ ਹੋਏ ਆ, ਰਾੜ ਪਏ ਹੋਏ ਮੇਰੇ ਲੱਤਾਂ 'ਚ, ਫਿਰ ਮੈਂ ਤੁਰਨ ਲੱਗੀ ਆ।
ਅੱਛਾ ਅੱਛਾ। ਤੇ ਇਹਨਾਂ ਦੇ ਬਾਰੇ ਕੁਝ ਪੁੱਛਿਆ ਨਹੀਂ ਡਾਕਟਰ ਨੇ ਕਿ ਸਹੀ ਹੋ ਸਕਦੇ ਕਿ ਨਹੀਂ?
ਇਹ ਪੁੱਛਿਆ ਸੀਗਾ।
ਅੱਛਾ ਅੱਛਾ।
ਹਾਂਜੀ, ਇਹਨਾਂ ਨੂੰ ਤਾਂ ਡਾਕਟਰ ਨੇ ਕਿਹਾ ਸੀਗਾ ਕਿ ਬਹੁਤ ਵੀਕਨੈਸ ਆ, ਜਿੱਦਾਂ ਇਹਨਾਂ ਦਾ ਨਹੀਂ ਹੋ ਸਕਦਾ, ਵੀ ਕੁਝ ਵੀ ਹੋ ਸਕਦਾ ਜੇ ਅਸੀਂ ਆਪਰੇਟ ਕਰ ਦਿੱਤਾ, ਵੀ ਰਿਸਕ ਹੈਗਾ।
ਅੱਛਾ ਅੱਛਾ।
ਤੇ ਇਹਨਾਂ ਦਾ ਕਿਹਾ ਸੀਗਾ ਵੀ ਐਕਸਰੇ ਕਰਾ ਲਓ, ਜੇ ਚੂਲੇ ਠੀਕ ਹੋਏ ਤੇ ਹੋ ਜਾਊਗਾ।
ਅੱਛਾ। ਠੀਕ ਹੈ।
ਫਿਰ ਇਹ ਥੋੜਾ ਜਿੱਦਾਂ ਡਰਦੇ ਆ ਹਨਾ, ਆਪਾਂ ਫਿਰ ਇਹਨਾਂ ਦਾ ਕਰਾਇਆ ਹੀ ਨਹੀਂ, ਇਹ ਕਹਿੰਦੇ ਕਿ ਮੈਂ ਨਹੀਂ ਕਰਾਉਣਾ।
ਅੱਛਾ ਅੱਛਾ ਅੱਛਾ। ਅੱਛਾ ਅੱਛਾ ਅੱਛਾ।
ਤੇ ਬਾਕੀ ਹੁਣ ਅਸੀਂ ਦੇਖਦੇ ਦੁਬਾਰਾ ਫਿਰ ਕਰਾਂਗੇ ਟਰਾਈ।
ਠੀਕ ਹੈ।
ਤੇ ਹਾਂਜੀ।
ਤੇ ਮੈਡਮ, ਆਪਣਾ ਨਾਮ ਕੀ ਹੈ?
ਰਣਜੀਤ ਕੌਰ।
ਤੇ ਕਿੰਨੀ ਉਮਰ ਮੈਡਮ ਤੁਹਾਡੀ?
ਮੇਰੀ ਅਠਾਈ ਸਾਲ।
ਤੇ ਮੈਡਮ, ਆਪਣਾ ਨਾਮ ਕੀ ਹੈ?
ਸੁਨੀਤਾ।
ਅੱਛਾ ਜੀ। ਕਿੰਨੀ ਉਮਰ ਮੈਡਮ ਤੁਹਾਡੀ?
ਉਮਰ ਪੈਂਤੀ ਸਾਲ।
ਉਮਰ।
ਤੇ ਮੈਡਮ, ਇਹਨਾਂ ਨੂੰ ਸੁਣਨ 'ਚ ਵੀ ਦਿੱਕਤ ਆਉਂਦੀ ਕੋਈ?
ਹਾਂਜੀ, ਇਹਨਾਂ ਨੂੰ ਥੋੜਾ ਜਿਹਾ ਘੱਟ ਸੁਣਦਾ ਆ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਮੈਡਮ, ਕੀ ਕੀ ਸ਼ੌਂਕ ਹੈ ਤੁਹਾਨੂੰ?
ਸ਼ੌਂਕ ਤਾਂ ਮੈਨੂੰ ਬਹੁਤ ਆ, ਮੈਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਆ।
ਜਾਂਦੇ ਘੁੰਮਣ ਫਿਰਨ ਕਿ ਨਹੀਂ?
ਹਾਂਜੀ, ਫੈਮਿਲੀ ਨਾਲ ਜਾਈਦਾ।
ਤੇ ਜਿੱਦਾਂ ਮੈਡਮ ਲੈ ਕੇ ਕਿੱਦਾਂ ਜਾਂਦੇ ਫਿਰ ਫੈਮਿਲੀ ਦੇ ਵਿੱਚ?
ਜਿੱਦਾਂ ਸਰ ਸਾਡੀ ਇੱਕ ਸਿਸਟਰ ਬਿਲਕੁਲ ਨੋਰਮਲ ਆ, ਉਹ ਮੈਰਿਡ ਆ, ਉਹਨਾਂ ਦੇ ਹਸਬੈਂਡ ਜਿੱਦਾਂ ਉਹ ਸਾਨੂੰ ਗੱਡੀ 'ਚ ਲੈ ਜਾਂਦੇ ਹੁੰਦੇ ਜਦੋਂ ਕਿਤੇ ਜਾਣਾ ਹੋਵੇ, ਉਹਨਾਂ ਦਾ ਮਨ ਕਰੇ, ਮਤਲਬ ਉਹ ਕਿਤੇ ਘੁੰਮਣ ਜਾਣ, ਫਿਰ ਉਹਨਾਂ ਨੇ ਸਾਨੂੰ ਵੀ ਫੋਨ ਕਰ ਦੇਣਾ, ਚਲੋ ਚਲੀਏ, ਤਿਆਰ ਹੋ ਜਾਓ।
ਹਾਂਜੀ। ਅੱਛਾ ਅੱਛਾ।
ਫਿਰ ਉਹ ਸਾਨੂੰ ਲੈ ਜਾਂਦੇ ਆ, ਕਾਫੀ ਜਗ੍ਹਾ ਇੱਦਾਂ ਘੁਮਾ ਕੇ ਲਿਆਏ ਆ, ਫਿਰ ਇਹਨਾਂ ਨੂੰ ਵੀ ਨਾਲ ਲੈ ਜਾਂਦੇ ਆ।
ਨਹੀਂ ਠੀਕ। ਅੱਛਾ ਅੱਛਾ। ਠੀਕ ਹੈ। ਮੈਡਮ, ਹੋਰ ਕੀ ਕੀ ਸ਼ੌਂਕ ਹੈ ਤੁਹਾਨੂੰ?
ਹਮ, ਬਸ ਇਹੀ ਘੁੰਮਣ ਫਿਰਨ ਦਾ ਸ਼ੌਂਕ ਆ।
ਅੱਛਾ।
ਹਾਂਜੀ।
ਗਾਣੇ ਗੂਣੇ ਗਾਉਣ ਦਾ ਸ਼ੌਂਕ ਨਹੀਂ ਹੈਗਾ? ਤੇ ਮੈਡਮ, ਜਿੱਦਾਂ ਤੁਸੀਂ ਇੱਥੇ ਆਉਂਦੇ ਆਪਣੀ ਸ਼ੋਪ ਤੁਸੀਂ ਲਾਇਆ ਇੱਥੇ ਸੜਕ ਦੇ ਕਿਨਾਰੇ, ਤੇ ਮੈਡਮ ਆਉਂਦੇ ਕਿੱਥੇ?
ਸਮਝ ਨਹੀਂ।
ਜਿੱਦਾਂ ਮਤਲਬ ਤੁਸੀਂ ਇੱਥੇ ਆਪਣੀ ਸ਼ੋਪ ਲਾਈ ਹੈ ਇੱਥੇ, ਤੇ ਤੁਸੀਂ ਮਤਲਬ ਆਂਦੇ ਕਿਹਦੇ ਵਿੱਚ ਹੋ?
ਅਸੀਂ ਜਿੱਦਾਂ ਟਰਾਈਸਾਈਕਲ ਤੇ ਹੀ ਆਉਂਦੇ ਹਾਂ, ਟਰਾਈਸਾਈਕਲ ਮਿਲੇ ਹੋਏ ਸਾਨੂੰ, ਜਿੱਦਾਂ ਬੈਟਰੀ ਤੇ ਹੈਗੇ ਆ, ਉਹਦੇ ਤੇ ਹੀ ਅਸੀਂ ਆਉਂਦੇ ਹਾਂ।
ਅੱਛਾ ਅੱਛਾ। ਹਾਂਜੀ ਹਾਂਜੀ।
ਤੇ ਜਾਂ ਮੰਮੀ ਜਿੱਦਾਂ ਐਕਟਿਵਾ ਤੇ ਛੱਡ ਜਾਂਦੇ ਆ, ਜੇ ਥੋੜ੍ਹਾ ਬਹੁਤਾ ਸਮਾਨ ਰਹਿ ਜਾਵੇ ਫਿਰ ਉਹ ਮੰਮੀ ਛੱਡ ਜਾਂਦੇ ਆ।
ਅੱਛਾ। ਅੱਛਾ।
ਹਾਂਜੀ।
ਜਿਵੇਂ ਕਿ ਮੈਡਮ ਗੱਲ ਕਰਦੇ ਹਾਂ ਆਪਾਂ, ਜਿੱਦਾਂ ਇਹਨਾਂ ਇਹ ਤੁਰ ਫਿਰ ਨਹੀਂ ਸਕਦੇ ਆ, ਤੇ ਜਿੱਦਾਂ ਮਤਲਬ ਕਿੱਦਾਂ ਇਹਨਾਂ ਕੁਝ ਖਾਣਾ ਪੀਣਾ ਜਿੱਦਾਂ ਆਪ ਖਾ ਸਕਦੇ ਆ ਕਿ ਮਾਤਾ ਇਹ ਮਾਤਾ ਹੀ ਖਵਾਉਂਦੇ ਆ?
ਹਾਂਜੀ। ਨਹੀਂ, ਖਾ ਤੇ ਆਪੇ ਲੈਂਦੇ ਆ, ਬਸ ਇਹਨਾਂ ਨੂੰ ਪਾ ਕੇ ਦੇਣਾ ਪੈਂਦਾ ਹੈ। ਜਿੱਦਾਂ ਇਹ ਆਪ ਕਿਚਨ 'ਚ ਜਾ ਕੇ ਲੈ ਨਹੀਂ ਸਕਦੇ ਕੁਛ ਵੀ, ਇਹਨਾਂ ਨੂੰ ਇੱਦਾਂ ਬੈਠਿਆਂ ਨੂੰ ਦੇਣਾ ਪੈਂਦਾ ਹੈ ਖਾਣਾ, ਫੇਰ ਤਾਂ ਖਾ ਸਕਦੇ ਆ।
ਅੱਛਾ ਅੱਛਾ।
ਜਿੱਦਾਂ ਅਸੀਂ ਘਰ ਨਹੀਂ ਕੋਈ ਹੋਏ ਤੇ ਆਪਣੇ ਆਪ ਚੱਕ ਕੇ ਨਹੀਂ ਖਾ ਸਕਦੇ, ਇਹਨਾਂ ਦੇ ਕੋਲ ਰੱਖ ਕੇ ਜਾਣਾ ਪੈਂਦਾ ਜੇ ਅਸੀਂ ਕਿਤੇ ਚਲੇ ਵੀ ਜਾਈਏ।
ਮਤਲਬ ਮਾਤਾ ਦੀ ਤੁਹਾਡੀ ਬਹੁਤ ਜ਼ਿਆਦਾ ਸਪੋਰਟ ਰਹੀ ਹੈ ਤੁਹਾਨੂੰ।
ਹਾਂਜੀ, ਮੰਮੀ ਤਾਂ ਬਸ ਉਹਨਾਂ ਦੇ ਆਸਰੇ ਅਸੀਂ ਸ- ਬਸ ਇੱਦਾਂ ਹੀ ਤੁਰੇ ਫਿਰਦੇ ਹਾਂ।
ਮੈਂ ਮਤਲਬ ਤੁਹਾਡੀ ਮਾਤਾ ਦੀ ਬਹੁਤ ਜ਼ਿਆਦਾ ਸਪੋਰਟ ਰਹੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅਮ, ਅਸੀਂ ਅੱਜ ਜੋ ਵੀ ਹਾਂ ਆਪਣੀ ਮੰਮੀ ਦੇ ਕਰਕੇ ਅੱਜ ਇੱਥੇ ਤੱਕ ਪਹੁੰਚੇ ਹਾਂ। ਅਗਰ ਉਹ ਨਾ ਹੁੰਦੇ ਫਿਰ ਸ਼ਾਇਦ ਅਸੀਂ ਅੱਜ ਤੱਕ ਇੱਥੇ ਨਾ ਪਹੁੰਚਦੇ। ਉਹਨਾਂ ਦੀ ਪੂਰੀ ਸਪੋਰਟ ਆ। ਅਸੀਂ ਤਾਂ ਮ- ਮੰਮੀ ਦਾ ਬਹੁਤ ਬਹੁਤ thank you ਕਰਦੇ ਹਾਂ ਕਿ ਤੁਸੀਂ ਸਾਨੂੰ ਇੰਨੀ ਛੂਟ ਦਿੱਤੀ। ਇੱਦਾਂ ਦੀਆਂ ਹੋਣ ਦੇ ਬਾਅਦ ਵੀ ਤੁਸੀਂ ਸਾਨੂੰ ਮਤਲਬ ਪੁੱਤਾਂ ਨਾਲੋਂ ਘੱਟ ਨਹੀਂ ਸਮਝਿਆ, ਠੀਕ ਆ, ਸਾਨੂੰ ਪੁੱਤਾਂ ਵਾਂਗ ਵੀ ਸਮਝਿਆ।
ਹਾਂਜੀ। ਇਹ ਠੀਕ ਹੈ। ਤੇ ਜਿੱਦਾਂ ਮਤਲਬ ਜਿੱਦਾਂ ਕਈ ਵਾਰੀ ਆਪਾਂ ਜਿੱਦਾਂ ਬੈਠੇ ਹੁੰਦੇ ਤੇ ਸੜਕ ਕਿਨਾਰੇ, ਤੇ ਕਈ ਲੋਕੀ ਤੇ ਮਤਲਬ ਟੀਚਰਾਂ ਹੀ ਕਰ ਦਿੰਦੇ ਆ ਕਿ ਨਹੀਂ ਇੱਦਾਂ ਉੱਦਾਂ, ਕਦੀ ਹੋਈ ਇੱਦਾਂ ਦੀ ਗੱਲ?
ਅਹ ਹੁਣ ਤਾਂ ਨਹੀਂ ਏਦਾਂ, ਜਦੋਂ ਅਸੀਂ ਨਵਾਂ ਨਵਾਂ ਸਟਾਰਟ ਕੀਤਾ ਸੀਗਾ ਉਦੋਂ ਕਾਫੀ ਲੋਕ ਇੱਦਾਂ ਕਰਦੇ ਸੀ, ਐਵੇਂ ਦੇਖਣ ਆ ਜਾਂਦੇ ਸੀ। ਜਿੱਦਾਂ ਅਹ ਸਮਾਨ ਦੇਖਣ ਦੇ ਬਹਾਨੇ ਦੇਖਦੇ ਸਾਨੂੰ ਰਹਿੰਦੇ ਸੀ, ਲੈਂਦੇ ਵੀ ਕੁਛ ਨਹੀਂ ਸੀ ਸਮਾਨ। ਤੇ ਜਦੋਂ ਕਾਫੀ ਦੇਰ ਦੇਖਣ ਤੋਂ ਬਾਅਦ ਅਸੀਂ ਪੁੱਛਣਾ, ਆਂਟੀ ਹਾਂਜੀ, ਕੁਛ ਨਹੀਂ ਕੁਛ ਨਹੀਂ, ਵੈਸੇ ਹੀ ਦੇਖ ਰਹੇ ਸੀ, ਇੱਦਾਂ ਕਰਕੇ ਚਲੇ ਜਾਂਦੇ ਸੀ।
ਅੱਛਾ ਅੱਛਾ। ਹਾਂਜੀ ਹਾਂਜੀ। ਅੱਛਾ। ਉਸ ਟਾਈਮ ਕਿੱਦਾਂ ਦਾ ਮਹਿਸੂਸ ਹੁੰਦਾ ਸੀ?
ਫੀਲ ਤਾਂ ਹੁੰਦਾ ਇੱਕ ਵਾਰ ਕਿ ਇੱਦਾਂ ਕਿਉਂ ਕਰਦੇ ਆ, ਵੀ ਹੈ ਤਾਂ ਅਸੀਂ ਵੀ ਇਨਸਾਨ ਹੀ ਆ, ਚਲੋ ਆਹ ਹੈਗਾ ਕਿ ਥੋੜ੍ਹਾ ਡਿਫਰੈਂਟ ਆ, ਬਟ ਇੱਦਾਂ ਤਾਂ ਕੁਛ ਨਹੀਂ ਹੈਗਾ ਵੀ ਕੋਈ ਦੇਖਣ ਲਾਇਕ ਚੀਜ਼ ਆ, ਹਨਾ।
ਹਾਂਜੀ।
ਬਟ ਫਿਰ ਵੀ ਦਿਲ ਨੂੰ ਹੁੰਦਾ ਕਿ ਇਹਦੇ ਨਾਲੋਂ ਤੇ ਰੱਬਾ ਤੂੰ ਸਾਨੂੰ ਵੀ ਚੰਗੇ ਹੀ ਬਣਾ ਦਿੰਦਾ, ਤਾਂ ਕਿ ਹਰ ਕੋਈ ਸਾਨੂੰ ਦੇਖ ਕੇ ਵੀ ਐਂ ਨਿਕਲ ਜਾਂਦਾ।
ਰੱਬ ਨੂੰ ਕੋਸਦੇ ਹੋ ਕਿ ਨਹੀਂ?
ਕਈ ਵਾਰ ਤਾਂ ਕੋਸਦੇ ਆ, ਜਦੋਂ ਮਤਲਬ ਇੱਦਾਂ ਲੱਗਦਾ ਕਿ ਥੋੜ੍ਹਾ ਲਿਮਟ ਕ੍ਰੋਸ ਹੋ ਰਹੀ ਆ, ਫਿਰ ਤਾਂ ਕਹੀਦਾ ਹੀ ਆ ਵੀ ਰੱਬਾ ਤੂੰ ਸਾਨੂੰ ਇੱਦਾਂ ਦੇ ਕਾਹਤੋਂ ਬਣਾਇਆ, ਵੀ ਹਰ ਕੋਈ ਆਪਣੀ ਲਾਈਫ ਨੂੰ ਇੰਜੋਏ ਕਰਦਾ ਪਿਆ ਹਨਾ, ਤੇ ਸਾਨੂੰ ਦੇਖ ਕੇ ਇੱਦਾਂ ਕਰਦੇ ਆ ਵੀ ਪਤਾ ਨਹੀਂ ਅਸੀਂ ਕੀ ਹੈਗੇ ਆ।
ਅੱਛਾ ਅੱਛਾ। ਅੱਛਾ।
ਫਿਰ ਹੁੰਦਾ ਇੱਦਾਂ, ਫਿਰ ਕਈ ਵਾਰ ਸੋਚੀਦਾ ਕਿ ਕੋਈ ਫਾਇਦਾ ਹੀ ਨਹੀਂ ਹੈਗਾ, ਜਦ ਜੋ ਰੱਬ ਨੇ ਦਿੱਤਾ ਉਹਨੇ ਵੀ ਕੁਛ ਸੋਚ ਕੇ ਹੀ ਦਿੱਤਾ ਹੋਏਗਾ।
ਪਰ ਤੁਹਾਡੇ ਤਜਰਬੇ ਨੂੰ ਸਲੂਟ ਕਰਦੇ ਆ ਕਿ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ ਤੇ ਤੁਸੀਂ ਮਤਲਬ ਹਾਰ ਨਹੀਂ ਮੰਨੀ ਇੱਕ ਤਰੀਕੇ ਦੀ।
ਹਾਂਜੀ, ਉਹ ਤਾਂ ਹੈ। ਦੇਖੋ ਜੀ, ਮਿਹਨਤ ਤਾਂ ਕਰਨੀ ਪੈਣੀ, ਕਿਉਂਕਿ ਘਰੇ ਬੈਠਿਆਂ ਨੂੰ ਤਾਂ ਕੋਈ ਵੀ ਨਹੀਂ ਦਿੰਦਾ ਹਨਾ, ਚਾਹੇ ਕੋਈ ਵੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜੇ ਅਸੀਂ ਆਪ ਮਿਹਨਤ ਕਰਾਂਗੇ ਤਾਂ ਰੋਟੀ ਖਾਵਾਂਗੇ, ਨਹੀਂ ਤਾਂ ਇੱਦਾਂ ਹੀ ਭੁੱਖੇ ਹੀ ਮਰ ਜਾਂਗੇ, ਕਿਹਨੇ ਪੁੱਛਣਾ ਆ।
ਤੇ ਮੁਹੱਲੇ 'ਚ ਵੀ ਕਿਸੇ ਨੇ ਕਈ ਵਾਰੀ ਸਪੋਰਟ ਕੀਤੀ ਹੈ ਕਿ ਨਹੀਂ ਹਾਲੇ ਤੱਕ?
ਨਹੀਂ, ਜਿੱਦਾਂ ਮਤਲਬ ਵੈਸੇ ਤਾਂ ਕਦੇ ਕੋਈ ਇੱਦਾਂ ਨਹੀਂ, ਜਦੋਂ ਸਾਡੇ ਤੇ ਕੋਈ ਦੁੱਖ ਮੁਸੀਬਤ ਆਵੇ ਫਿਰ ਤਾਂ ਕੁਛ ਨਾ ਕੁਛ ਕਰਦੇ ਹੀ ਆ।
ਹਾਂਜੀ।
ਤੇ ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਕਾਫੀ ਆ, ਤੁਸੀਂ ਵੀ ਕੋਈ ਮਤਲਬ ਆਪਣੇ YouTube channel ਜਾਂ ਕੋਈ Instagram channel ਬਣਾਇਆ ਤੇ ਸਾਡੇ ਦਰਸ਼ਕ ਤੁਹਾਨੂੰ ਫੋਲੋ ਜ਼ਰੂਰ ਕਰਨਗੇ ਜਿੰਨੇ ਵੀ ਦੇਖਣਗੇ।
ਇਹ ਹਾਂਜੀ, ਸਾਡਾ YouTube ਤੇ ਚੈਨਲ ਹੈਗਾ ਬੁਲੰਦ ਹੌਸਲੇ।
ਅੱਛਾ ਜੀ।
ਹਾਂਜੀ, ਉੱਤੇ ਅਸੀਂ ਬਲੌਗਿੰਗ ਵਗੈਰਾ ਵੀ ਕਰਦੇ ਹੈਗੇ ਆ।
ਹਾਂਜੀ।
ਹਾਂਜੀ, ਸ਼ੋਰਟ।
ਮੈਡਮ, ਤੁਸੀਂ ਤੁਹਾਡਾ YouTube channel ਹੈ ਬੁਲੰਦ ਹੌਸਲੇ, ਉਹਨੂੰ ਵੱ- ਵੱਧ ਤੋਂ ਵੱਧ ਸ਼ੇਅਰ ਕਰੋ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਆ, ਸਾਡਾ YouTube channel ਆ ਬੁਲੰਦ ਹੌਸਲੇ, ਉਹਨੂੰ ਸਭ ਉਹਨੂੰ ਫੁੱਲ ਸਪੋਰਟ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਤੇ ਬਸ ਅਸੀਂ ਇਹ ਤਾਂ ਕਹਿੰਦੇ ਸਾਡਾ ਚੈਨਲ ਫਟਾਫਟ ਮੋਨੋਟਾਈਜ਼ ਹੋ ਜਾਵੇ।
ਨਹੀਂ, ਠੀਕ ਹੈ। ਆਪਾਂ ਜਿੰਨੇ ਵੀ ਚੈਨਲ ਸਾਡੇ ਦੇਖ ਰਹੇ ਆ, ਜਿੰਨੇ ਵੀ ਦਰਸ਼ਕ ਹੈ, ਤੇ ਇਹਨਾਂ ਦਾ ਇੱਕ ਬੁਲੰਦ ਹੌਸਲੇ YouTube channel ਹੈ, ਉਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹਨਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਤੇ ਮੈਡਮ ਜੀ, ਤਾਂ ਹੋਰ ਵੀ ਆਪਾਂ ਗੱਲ ਕਰਦੇ ਹਾਂ, ਜਿੱਦਾਂ ਪਹਿਲੇ ਤੁਸੀਂ ਤੁਹਾਡੀ ਲਾਈਫ ਤੇ ਹੁਣ ਦੀ ਲਾਈਫ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੈਸੇ ਪਹਿਲੇ ਨਾਲੋਂ ਤਾਂ ਮਤਲਬ ਠੀਕ ਹੈਗੀ ਕਿ ਇੱਕ ਮੇਰੀ ਲਾਈਫ 'ਚ ਮੈਨੂੰ ਇੱਦਾਂ ਚੇਂਜ ਲੱਗਦਾ, ਕਿਉਂਕਿ ਪਹਿਲਾਂ ਜਦੋਂ ਨਹੀਂ ਚੱਲਦੇ ਫਿਰਦੇ ਸੀ, ਇੱਕ ਹਿਸਾਬ ਦੇ ਅੰਦਰ ਕੈਦ ਹੀ ਸੀਗੇ।
ਅੱਛਾ ਅੱਛਾ।
ਤਾਂ ਸਾਡੇ ਕੋਲ ਜਿੱਦਾਂ ਇਹ ਟਰਾਈਸਾਈਕਲ ਵੀ ਨਹੀਂ ਸੀਗੇ ਇਹ ਵਾਲੇ, ਹੈ ਨਾ, ਦੂਸਰਾ ਹੀ ਸੀਗੇ ਹੱਥ 'ਚ।
ਹਾਂਜੀ ਹਾਂਜੀ। ਅੱਛਾ।
ਤਾਂ ਅਸੀਂ ਜ਼ਿਆਦਾ ਦੂਰ ਤੱਕ ਨਹੀਂ ਆ ਜਾ ਸਕਦੇ ਸੀ ਕਿਤੇ, ਬਸ ਪਿੰਡ ਪਿੰਡ 'ਚ ਹੀ, ਹੈ ਨਾ।
ਅੱਛਾ ਅੱਛਾ।
ਅਤੇ ਮੈਂ ਇਹਨਾਂ ਦੀ ਤਰ੍ਹਾਂ ਇੱਦਾਂ ਘਰ 'ਚ ਹੀ ਰਹਿੰਦੀ ਸੀਗੀ ਜ਼ਿਆਦਾ। ਹੁਣ ਜਦੋਂ ਦੇ ਮੇਰੇ ਓਪਰੇਟ ਹੋ ਗਏ, ਮੈਂ ਚੱਲਣ ਫਿਰਨ ਲੱਗ ਗਈ, ਉਦੋਂ ਦਾ ਥੋੜ੍ਹਾ ਜਿਹਾ ਇੱਦਾਂ ਲੱਗਦਾ ਕਿ ਬਹੁਤ ਪਹਿਲਾਂ ਨਾਲੋਂ ਚੇਂਜ ਆ ਗਿਆ, ਆਪਣਾ ਬੰਦਾ ਘੁੰਮ ਫਿਰ ਕੇ ਦੇਖ ਵੀ ਸਕਦਾ, ਸਭ ਕੁਛ ਆਪਣਾ ਆਪ ਕਰ ਸਕਦਾ ਆ।
ਤੇ ਤੁਹਾਨੂੰ ਵੀ ਕੋਈ ਸ਼ੌਂਕ ਹੈਗਾ ਮੈਡਮ ਕਿ ਨਹੀਂ?
ਸ਼ੌਂਕ ਤਾਂ ਸਰ ਬਹੁਤ ਹੁੰਦੇ ਆ, ਬਾਕੀ ਸਮੇਂ ਦੇ ਹਿਸਾਬ ਨਾਲ ਚੇਂਜ ਵੀ ਹੋ ਜਾਂਦਾ ਬਹੁਤ ਕੁਛ। ਹੁਣ ਤਾਂ ਜਦੋਂ ਦਾ ਮੇਰਾ ਬੇਟਾ ਹੋਇਆ, ਹੁਣ ਤਾਂ ਆਪਣੇ ਸ਼ੌਂਕ ਮਾਰ ਕੇ ਮੈਨੂੰ ਐ ਆ ਕਿ ਉਹਦੇ ਚਾਅ ਪੂਰੇ ਕੀਤੇ ਜਾਣ।
ਤੇ ਮੈਡਮ, ਤੁਹਾਨੂੰ ਕੋਈ ਸ਼ੌਂਕ ਹੈਗਾ ਕਿ ਨਹੀਂ?
ਹਾਂਜੀ।
ਕੋਈ ਸ਼ੌਂਕ ਨਹੀਂ। ਤੇ ਆਪਾਂ ਦਾ ਤੁਸੀਂ ਸਾਡੇ ਚੈਨਲ ਲਈ ਕੀ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਬਸ ਇਹੀ ਚਾਹੁੰਦੇ ਆ ਵੀ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਿੱਦਾਂ ਹੁਣ ਅਸੀਂ ਇੱਥੇ ਲਗਾਈ ਆ ਸ਼ੋਪ, ਇੱਥੇ ਨੇੜੇ ਤੇੜੇ ਦੇ ਜਿਹੜੇ ਵੀ ਹੈਗੇ ਰਾਮਾ ਮੰਡੀ ਵਿੱਚ ਵੀ ਸਾਡੇ ਕੋਲ ਆ ਕੇ ਵਿਜ਼ਿਟ ਕਰਨ, ਸਮਾਨ ਖਰੀਦਣ।
ਹਾਂਜੀ
ਅਸੀਂ ਵਰਤ ਤੇ, ਦੀਵਾਲੀ ਤੇ, ਹਰ ਤਿਉਹਾਰ ਤੇ ਇੱਥੇ ਹੀ ਹੈਗੇ ਆ ਤੇ ਸਮਾਨ ਖਰੀਦੂਗੇ ਤਾਂ ਹੀ ਸਾਡਾ ਵੀ ਕੁਛ ਬਣੂਗਾ, ਨਹੀਂ ਤਾਂ ਬਹਿ ਉੱਠ ਕੇ ਜਾਣ ਨਾਲ ਤਾਂ ਸਾਡਾ ਵੀ ਨਹੀਂ ਕੁਛ ਹੋਣਾ।
ਹਾਂਜੀ ਹਾਂਜੀ।
ਤੇ ਬਾਕੀ ਸਾਰਿਆਂ ਨੂੰ ਪਤਾ ਹੀ ਆ, ਤੇ ਸਾਡੇ ਚੈਨਲ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨ ਸਾਰੇ ਜਣੇ ਤੇ ਅੱਗੇ ਦੀ ਅੱਗੇ ਜਿੱਦਾਂ ਸਾਰਿਆਂ ਨੂੰ ਦੱਸਣ ਕਿ ਸਾਡਾ ਸਭ ਕੁਝ ਹੋ ਗਿਆ, ਬਸ ਮੋਨੋਟਾਈਜ਼ ਕਰਵਾ ਦੇਣ।
ਠੀਕ। ਹਾਂਜੀ ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਵੀ ਇਹੀ ਜੋ ਦੀਦੀ ਨੇ ਕਿਹਾ।
ਇੱਕ ਵਾਰ ਤੁਸੀਂ ਕਹਿ ਦਿਓ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਆਪਣੇ ਚੈਨਲ ਦਾ ਨਾਮ ਫੇਰ ਇੱਕ ਵਾਰੀ ਦੱਸ ਦਿਓ।
ਸਾਡੇ ਚੈਨਲ ਦਾ ਨਾਮ ਹੈਗਾ YouTube ਤੇ ਬੁਲੰਦ ਹੌਸਲੇ।
ਠੀਕ ਹੈ ਜੀ।
ਫੁੱਲ ਸਪੋਰਟ ਕਰ ਦਿਓ ਸਾਡੇ ਚੈਨਲ ਨੂੰ, ਸਬਸਕ੍ਰਾਈਬ ਕਰ ਦਿਓ। ਜਿਹੜੀ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖਣ ਤਾਂ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣ ਜੀ। ਠੀਕ ਆ ਜੀ, ਹੱਥ ਜੋੜ ਕੇ ਬਸ ਇਹੀ ਰਿਕੁਐਸਟ ਆ, ਸਾਡਾ ਚੈਨਲ ਮੋਨੋਟਾਈਜ਼ ਕਰਾ ਦਿਓ।
ਅੱਛਾ ਜੀ, ਜਿੰਨੇ ਵੀ ਸਾਡੇ ਚੈਨਲ ਨੂੰ ਦੇਖ ਰਹੇ ਨੇ, ਉਹਨਾਂ ਦੇ ਜਿਹੜੇ ਚੈਨਲ ਹੈਗਾ ਬੁਲੰਦ ਹੌਸਲੇ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੀ ਆਪਣੇ ਜਿਹੜੀ ਵੀ ਹਿੰਮਤ ਨਾ ਹਾਰਨ ਆਪਣੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਜੀ, thank you ਤੁਹਾਡਾ ਜੀ।
Thank.
Thank you ਭਾਜੀ।